ਪੰਜਾਬ ਸਰਕਾਰ ਨਗਾਕਾਰ ਜ਼ਬਰ ਜ਼ੁਲਮ ਕਰ ਰਹੀ ਹੈ ਹਰ ਬ੍ਰੋਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਪੁਲਿਸ ਦੀ ਸਹਦਾ ਦੇ ਨਾਲ ਪਰਚੇ ਪਾਏ ਜਾ ਰਹੇ ਹੈ ਇਸ ਜ਼ਬਰ ਜ਼ਬਰ ਜ਼ੁਲਮ ਦੇ ਖਿਲਾਫ ਕੱਲ 3 ਫਰਵਰੀ ਨੂੰ ਸੰਗਰੂਰ ਦੇ ਵਿੱਚ ਕਟ ਕੀਤਾ ਜਾ ਰਿਹਾ ਹੈ ਜਿਹਨੂੰ ਸਰਕਾਰ ਹਰ ਹੀਲੇ ਰੋਕਣਾ ਚਾਹੁੰਦੀ ਹੈ ਪੁਲਿਸ ਦੇ ਦਬਾ ਦੇ ਨਾਲ ਕੱਲ ਵੀ ਸ਼ਿਵਨਜੀਤ ਸਿੰਘ ਮਾਨ ਨੂੰ ਹੌਸ ਅਰੈਸਟ ਕੀਤਾ ਗਿਆ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਆਓ ਇਸ ਜ਼ੁਲਮ ਦੇ ਖਿਲਾਫ ਇਕੱਠੇ ਹੋਈਏ ਜੇ ਮੂਗਲਾਂ ਦਾ ਜ਼ੁਲਮ ਨਹੀਂ ਰਿਹਾ ਤਾਂ ਇਹਨਾਂ ਦਾ ਵੀ ਨਹੀਂ ਰਹਿਣਾ ਇਸ ਲਈ ਉਹ ਸਾਰੇ ਜਣੇ ਕੱਲ ਨੂੰ ਸੰਗਰੂਰ ਦੇ ਵਿੱਚ ਮਿਲिए ਬੇ ਹਿੰਮਤੇ ਨੇ ਉਹ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ ਉਗਣ ਵਾਲੇ ਉਗ ਪੈਂਦੇ ਨੇ ਸੀਨਾ ਫਾੜ ਕੇ ਪੱਥਰਾਂ ਦਾ ਪੰਜਾਬ ਸਰਕਾਰ ਲਗਾਤਾਰ ਜ਼ਬਰ ਜ਼ੁਲਮ ਕਰ ਰਹੀ ਹੈ ਹਰ ਵਿਰੋਧੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਪੁਲਿਸ ਦੀ ਸਹਦਾ ਦੇ ਨਾਲ ਪਰਚੇ ਪਾਏ ਜਾ ਰਹੇ ਆ ਇਸ ਜ਼ਬਰ ਜ਼ੁਲਮ ਦੇ ਖਿਲਾਫ ਕੱਲ 3 ਫਰਵਰੀ ਨੂੰ ਸੰਗਰੂਰ ਦੇ ਵਿੱਚ ਇਕੱਠ ਕੀਤਾ ਜਾ ਰਿਹਾ ਹੈ ਜਿਹਨੂੰ ਸਰਕਾਰ ਹਰ ਹੀਲੇ ਰੋਕਣਾ ਚਾਹੁੰਦੀ ਹੈ ਪੁਲਿਸ ਦੇ ਦਬਾਅ ਦੇ ਨਾਲ ਕੱਲ ਵੀ ਸ਼ਿਵਨਜੀਤ ਸਿੰਘ ਮਾਨ ਨੂੰ ਹੌਸ ਅਰੈਸਟ ਕੀਤਾ ਗਿਆ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਇਸ ਜ਼ੁਲਮ ਦੇ ਖਿਲਾਫ ਇਕੱਠੇ ਹੋਈਏ ਜੇ ਮੂਗਲਾਂ ਦਾ ਜ਼ੁਲਮ ਨਹੀਂ ਰਿਹਾ ਤਾਂ ਇਹਨਾਂ ਦਾ ਵੀ ਨਹੀਂ ਰਹਿਣਾ ਇਸ ਲਈ ਉਹ ਸਾਰੇ ਜਣੇ ਕੱਲ ਨੂੰ ਸੰਗਰੂਰ ਦੇ ਵਿੱਚ ਮਿਲिए ਧੰਨਵਾਦ